ਮੰਗਾਂ ਦੇਖੋ ਜੀ, ਸਾਡੀਆਂ ਜਿਹੜੀਆਂ ਪਹਿਲਾਂ ਮੰਨੀਆਂ ਹੋਈਆਂ ਮੰਗਾਂ ਸੀਗੀਆਂ, ਆਪਾਂ ਉੱਥੇ 13 ਮਹੀਨੇ ਬੈਠੇ ਰਹੇ ਕਿਸਾਨ ਦਿੱਲੀ, ਉਹ ਮੰਗਾਂ ਜਿਹੜੀਆਂ ਮੰਨੀਆਂ ਸੀ, ਜਿਹੜੇ ਤਿੰਨ ਕਾਨੂੰਨ ਰੱਦ ਕਰੇ ਸੀਗੇ, ਉਹ ਚੋਰ ਮੋਰੀ ਰੱਖ ਕੇ ਦੁਬਾਰਾ ਫਿਰ ਲਾਗੂ ਹੋ ਰਹੇ ਨੇ ਸਾਰੇ ਹੀ ਵਾਰੀ-ਵਾਰੀ। ਮੇਨ ਉਹ ਸੀਗੀ ਆਪਣੀ ਜਿਵੇਂ MSP ਦੀ ਗਾਰੰਟੀ ਸੀ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਸੀ, ਕੁਛ ਨਹੀਂ ਲਾਗੂ ਕਰਿਆ। ਉਸ ਕਰਕੇ ਕਿਸਾਨ ਉਹਨਾਂ ਨੂੰ ਚੇਤਾ ਕਰਾਉਣ ਲਈ ਆਪਣੀ ਰਾਜਧਾਨੀ ਜਾ ਰਹੇ ਸੀਗੇ। ਤੇ ਸਾਡਾ ਹੱਕ ਵਾ, ਸਾਡਾ ਜਮਹੂਰੀ ਹੱਕ ਆ, ਸਾਨੂੰ ਰੋਕਿਆ ਗਿਆ। ਰੋਕਿਆ ਵੀ ਇਸ ਢੰਗ ਨਾਲ ਗਿਆ ਜਿਵੇਂ ਕੋਈ ਪਾਕਿਸਤਾਨ ਦੇ, ਚਾਈਨਾ ਦੇ ਲੋਕ ਹੁੰਦੇ ਆ, ਜਿਹੜੇ ਉਹ ਇੱਕ ਬੁਲਟ ਮਾਰੇ ਗਿਆ ਗੇਟ ਭੰਨਣ ਵਾਲੇ, ਜਦ ਕਿ ਉਹ ਦੂਜੇ ਕਿਸੇ ਆਪਣੇ ਵਿਰੋਧੀ ਦੇਸ਼ ਨਾਲ ਵੀ ਨਹੀਂ ਵਰਤੇ ਜਾਂਦੇ ਉਹ। ਜਿਹੜੇ ਉਹ ਗੈਸ ਗੋਲੇ ਆ, 1993 ਦੇ ਬੰਦ ਨੇ, ਉਹ ਬੈਨ ਨੇ, ਉਹ ਸਾਡੇ ਤੇ ਵਰਤੇ ਗਏ। ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਇਹ ਸਰਕਾਰ ਹੁਣ ਇਹ ਪੰਜਾਬ ਦੇ ਵਿੱਚ ਕਿਹੜੇ ਮੂੰਹ ਨਾਲ ਆਉਂਦੇ ਨੇ। ਅਮਿਤ ਸ਼ਾਹ ਵੀ ਆਇਆ ਸੀਗਾ, ਉਦੋਂ ਵੀ ਅਸੀਂ ਵਿਰੋਧ ਕਰਿਆ ਵੀ ਹੁਣ ਤੁਸੀਂ ਕੀ ਕਰਨ ਆ ਰਹੇ ਹੋ? ਜਾਂ ਉਹੀ ਪੰਜਾਬੀ ਨੇ ਜਿਹਨੂੰ ਰੋਕਿਆ ਹੁਣ, ਜਾਂ ਸਾਨੂੰ ਹਿੱਸਾ ਹੀ ਨਹੀਂ ਮੰਨਦੇ ਤੁਸੀਂ, ਕੰਧਾਂ ਕੱਢ ਦਿੱਤੀਆਂ ਗਈਆਂ। ਹਾਲਾਂਕਿ ਜਿਹੜਾ ਪਾਕਿਸਤਾਨ ਦਾ ਬਾਰਡਰ ਆ, ਉਹ ਤੇ ਤਾਰ ਨਹੀਂ ਇੰਨੀ ਲੱਗੀ ਹੋਈ। ਉਹ ਤੇ ਸਾਡੇ ਕਿਸਾਨ ਉੱਧਰ ਜਾ ਕੇ ਖੇਤੀ ਵੀ ਕਰਦੇ ਨੇ, ਸਾਨੂੰ ਖੁੱਲ੍ਹ ਦਿੱਤੀ ਜਾਂਦੀ ਵੀ ਕਸਮ ਵੀ ਸਾਡੇ ਖੇਤ ਨੇ, ਪਰ ਇਹਨਾਂ ਨੇ ਸਾਡੇ ਨਾਲ ਬਹੁਤ ਮਾੜੀ ਕਰੀ। ਹੁਣ ਦੇਖੋ, ਇੱਥੇ ਅਸੀਂ ਧਰਨਾ ਪ੍ਰੋਟੈਸਟ ਅਸੀਂ ਆਪਦਾ ਸ਼ਾਂਤਮਈ ਕਰ ਰਹੇ ਹਾਂ। ਇੱਥੇ ਇੱਕ ਡਿਪਟੀ ਸਾਹਿਬ ਆਏ ਸੀਗੇ, ਉਹ ਕਹਿੰਦੇ ਵੀ ਤੁਸੀਂ ਉੱਚੀ ਆਵਾਜ਼ ਨਹੀਂ, ਆਹ ਆਪਣਾ ਸਪੀਕਰ ਨਹੀਂ ਲਾਉਣਾ, ਜਦ ਕਿ ਛੋਟਾ ਅੱਗੇ ਆਪਣੇ ਜਿਹੜੇ ਰੈਜ਼ੀਡੈਂਸ਼ੀਅਲ ਏਰੀਆ ਵਾ, ਰੈਜ਼ੀਡੈਂਸ ਏਰੀਆ ਨੂੰ ਹੈਰਾਨ ਨਹੀਂ ਕਰਨਾ ਸੀਗਾ, ਨਹੀਂ ਕਰਦੇ। ਜਦ ਕਿ ਰੈਜ਼ੀਡੈਂਸ ਏਰੀਆ ਸਾਰਾ, ਆਹ ਦੇਖੋ, ਛਬੀਲ ਵੀ ਮਿੱਠੇ ਪਾਣੀ ਦੀ ਲਾਈ ਆ, ਸਾਨੂੰ ਪਾਣੀ ਦੇ ਰਹੇ ਆ, ਆਂਢ ਗੁਆਂਢ ਸਾਨੂੰ ਪਾਣੀ ਭੇਜ ਰਿਹਾ ਵਾ ਸਾਰਾ। ਸਾਨੂੰ ਸਾਰੇ ਕੋਆਪਰੇਟ ਕਰਿਆ ਇਹਨਾਂ ਨੇ ਗੁਆਂਢੀਆਂ ਨੇ, ਜਦ ਕਿ ਇਹ ਸਾਨੂੰ ਕਹਿੰਦੇ ਸੀਗੇ ਵੀ ਤੁਸੀਂ ਇਹਨੂੰ ਹੈਰਾਨ ਨਾ ਕਰਿਓ। ਅਸੀਂ ਇਸੇ ਦੇਸ਼ ਦੇ ਵਾਸੀ ਆ, ਅਸੀਂ ਕੋਈ ਪਾਕਿਸਤਾਨ ਵਾਲੇ ਨਹੀਂ ਜਿਹੜਾ ਸਾਡੇ ਨਾਲ ਨਾ ਦੁਰਵਿਵਹਾਰ ਕਰਿਆ। ਅਸੀਂ ਇਹ ਪੁੱਛਣਾ ਚਾਹੁੰਦੇ ਆ, ਇਹ ਨਵੇਂ ਨਵੇਂ ਭਾਜਪਾ ਜੁਆਇਨ ਕਰੀ ਇਹਨਾਂ ਨੇ, ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਭਾਜਪਾ ਕਿੰਨੀ ਕੁ ਚੰਗੀ ਆ, ਉਹਦੇ ਅਸੀਂ ਜਵਾਬ ਲੈਣਾ ਇਹਦੇ ਕੋਲੋਂ।
ਕੋਈ ਇਲੈਕਸ਼ਨਾਂ ਦੇ ਵਿੱਚ ਵੀ ਵਿਰੋਧ ਕਰਦੇ ਰਹੋਗੇ?
ਹਾਂਜੀ, ਕਰਦੇ ਆ ਜੀ ਅਸੀਂ। ਅਸੀਂ ਕਹਿੰਦੇ ਆ ਵੀ ਹੋਰ ਕਿਹਨੂੰ ਮਰਜ਼ੀ ਵੋਟ ਪਾ ਦਿਓ, ਭਾਜਪਾ ਨੂੰ ਵੋਟ ਨਾ ਪਾਓ।
ਧੰਨਵਾਦ।
ਲੱਗਾ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜੀ ਜ਼ਿਲ੍ਹਾ ਪ੍ਰਧਾਨ।
ਸਰ, ਅੱਜ ਕਿੱਥੇ ਧਰਨਾ ਦੇ ਰਹੇ ਹੋ?
ਅੱਜ ਰਵਨੀਤ ਬਿੱਟੂ ਦੀ ਰਿਹਾਇਸ਼ ਦੇ ਉੱਤੇ ਧਰਨਾ ਦੇ ਰਹੇ ਆ ਜੀ, ਜਿਹੜਾ ਇਹ ਸਾਡੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ KMM ਵੱਲੋਂ ਜਿਹੜਾ ਦਿੱਤਾ ਗਿਆ ਪ੍ਰੋਗਰਾਮ ਲਿਖਿਆ ਗਿਆ ਸੀ, ਉਸ ਦੇ ਤਹਿਤ ਉੱਤੇ ਅੱਜ ਅਸੀਂ ਇਹ ਦੇ ਰਹੇ ਹਾਂ। ਇਹ ਪੰਜਾਬ ਦੇ ਵਿੱਚ 16 ਤੋਂ ਵੱਧ ਥਾਵਾਂ ਦੇ ਉੱਤੇ ਦਿੱਤਾ ਜਾ ਰਿਹਾ। ਇਹ BJP ਦੇ ਉਮੀਦਵਾਰਾਂ ਦੇ ਰਿਹਾਇਸ਼ ਦੇ ਉੱਤੇ ਦਿੱਤੇ ਜਾ ਰਹੇ ਧਰਨੇ।
ਸਰ, ਕਿਹਨਾਂ ਚੀਜ਼ਾਂ ਦਾ ਤੁਸੀਂ ਵਿਰੋਧ ਕਰ ਰਹੇ ਹੋ?
ਅਸੀਂ BJP ਦਾ ਵਿਰੋਧ ਕਰਦੇ ਹਾਂ। ਅਸੀਂ ਇਸ ਕਰਕੇ ਕਰਦੇ ਹਾਂ, ਕਿਸਾਨਾਂ ਨਾਲ ਕੀਤੇ ਵਾਅਦੇ ਸੀਗੇ 2020 ਦੇ ਵਿੱਚ, ਅਸੀਂ 13 ਮਹੀਨੇ 13 ਦਿਨ ਅੰਦੋਲਨ ਲੜ ਕੇ ਮੰਗਾਂ ਮਨਾਈਆਂ ਸੀ, ਵਾਅਦਾ ਕਰਕੇ ਮੁੱਕਰੀ ਹੋਈ ਸਰਕਾਰ, ਉਸ ਕਰਕੇ ਵਿਰੋਧ ਕਰਦੇ ਹਾਂ। ਦੂਜੀ ਗੱਲ, ਉਦੋਂ ਗਾਹਾਂ ਸਰਕਾਰ ਦੇ ਜਾਣ ਵੇਲੇ ਸਮੇਂ ਤੇ ਅਸੀਂ ਉਹਨਾਂ ਨੂੰ ਯਾਦ ਕਰਾਉਣ ਦਿੱਲੀ ਵੱਲ ਰਵਾਨਾ ਹੋਏ ਸੀ ਆਪਣੇ ਟਰੈਕਟਰ ਟਰਾਲੀਆਂ ਲੈ ਕੇ, ਜਿਹਦੇ ਵਿੱਚ ਬੈਰੀਗੇਟ ਕਰਕੇ ਰਸਤੇ ਦੇ ਵਿੱਚ ਕਿੱਲ ਲਾਏ ਗਏ।
ਅੱਜ ਕਿਸਾਨਾਂ ਦੇ ਵੱਲੋਂ ਬਿੱਟੂ ਜੀ ਦੇ ਘਰ ਦੇ ਬਾਹਰ ਧਰਨਾ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਇੱਧਰ ਆਪਣਾ ਬਿੱਟੂ ਜੀ ਦਾ ਘਰ ਆ ਜੀ, ਇਹ ਘਰ ਤੋਂ ਥੋੜਾ ਪਾਸੇ ਹੋ ਕੇ ਆਪਦਾ ਪੀਸਫੁਲ ਪ੍ਰੋਟੈਸਟ ਕਰ ਰਹੇ ਆ, ਜੋ ਕਿਸੇ ਨੂੰ ਵੀ ਕੋਈ ਦਿੱਕਤ ਵਗੈਰਾ ਨਹੀਂ ਆਉਣ ਦਿੱਤੀ ਜਾ ਰਹੀ।
ਸਰ, ਬੈਰੀਕੇਡ ਵਗੈਰਾ ਵੀ ਕੀਤੀ ਗਈ, ਮੁਲਾਜ਼ਮ ਵੀ ਖੜਾਏ ਕੀਤੇ?
ਹਾਂ, ਚਲੋ ਆਪਦਾ ਸਿਕਿਉਰਿਟੀ ਕਰਕੇ, ਥੋੜਾ ਇਲੈਕਸ਼ਨ ਦੇ ਕਰਕੇ ਸਾਨੂੰ ਸੀ ਵੀ ਚਲੋ ਕੋਈ ਨਾ ਜ਼ਿਆਦਾ ਕੁਝ ਹੋ ਜਾਂਦਾ, ਅਦਰਵਾਈਜ਼ ਅਜੇ ਕੋਈ ਗੱਲਬਾਤ ਨਹੀਂ।
ਜੀ।
ਠੀਕ ਹੈ ਸਰ।